ਤਲਵੰਡੀ, ਹਲਕਾ ਬਟਾਲਾ ਵਿੱਚ ਬੀਤੇ ਦਿਨਾਂ ਪਾਸਟਰ ਤੇ ਹੋਏ ਹਮ+ਲੇ ਸਬੰਧੀ ਪੰਜਾਬ ਰਾਜ ਘੱਟ ਗਿਣਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਜਿਤੇਂਦਰ ਮਸੀਹ ਗੌਰਵ ਵੱਲੋਂ ਅੱਜ ਮੌਕੇ ਦਾ ਦੌਰਾ ਕਰਕੇ ਸਾਰੀ ਸਥਿਤੀ ਬਾਰੇ ਜਾਣਕਾਰੀ ਪ੍ਰਾਪਤ ਕੀਤੀ ਗਈ। ਇਸ ਮੌਕੇ ਲੋਕਲ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਵੀ ਮੌਜੂਦ ਸਨ। ਇਸ ਦੌਰਾਨ ਬੰਟੀ ਅਜਨਾਲਾ, ਸੈਮੂਅਲ ਮਸੀਹ ਅਤੇ ਸਿਮੋਨ ਮਸੀਹ ਵੀ ਮੌਕੇ ਤੇ ਹਾਜ਼ਰ ਰਹੇ। ਦੌਰੇ ਦੌਰਾਨ ਚੇਅਰਮੈਨ ਸ਼੍ਰੀ ਜਿਤੇਂਦਰ ਮਸੀਹ ਗੌਰਵ ਨੇ ਪੀੜਤ ਪਰਿਵਾਰ ਨਾਲ ਮੁਲਾਕਾਤ ਕਰਕੇ ਉਹਨਾਂ ਨੂੰ ਪੂਰਾ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ।
ਸ਼ਾਂਤੀ ਬਣਾ ਕੇ ਰੱਖਣੀ ਆ। ਆਪਾਂ ਸਾਰਿਆਂ ਨੂੰ ਪਿਆਰ ਕਰਨਾ ਵਾ। ਪ੍ਰਭੂ ਨੇ ਕਿਹਾ ਵਾ, ਮੇਰਾ ਦੂਸਰਾ ਨਾਮ ਪ੍ਰੇਮ ਆ। ਔਰ ਬਾਣੀ 'ਚ ਵੀ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਤੇ ਗੱਲ ਤੇ ਪਰਮੇਸ਼ਵਰ ਨੂੰ ਪਾਉਂਦੀ ਆ। ਜੇ ਆਪਸ 'ਚ ਲੜਦੇ ਰਵਾਂਗੇ, ਆਪਸ 'ਚ ਝਗੜਦੇ ਰਵਾਂਗੇ, ਤੇ ਕਿੱਦਾਂ ਆਪਾਂ ਸੁਭ ਸਮਾਚਾਰ ਦਾ ਪ੍ਰਚਾਰ ਕਰਾਂਗੇ? ਇਸ ਲਈ ਬੇਨਤੀ ਆ ਤੁਹਾਨੂੰ, ਪਾਸਟਰ ਸਾਹਿਬ, ਤੁਸੀਂ ਵੀ ਪੰਜ ਬੰਦੇ ਆਪਣੀ ਟੀਮ ਬਣਾ ਲਓ, ਮੈਂਬਰ ਸਾਹਿਬ ਇਹਨਾਂ ਦੇ ਪੰਜ ਬੰਦੇ ਉਹਨਾਂ ਦੇ ਬਣਾ ਲਓ ਜੀ। ਬਿਸ਼ਪ ਸਾਹਿਬ ਨੇ ਕੱਲ੍ਹ ਆਉਣਾ ਮੇਰੇ ਕੋਲ ਵੈਸੇ। ਕੱਲ੍ਹ ਵੀ ਆ ਜਾਓ ਤੁਸੀਂ, ਮੇਰੇ ਕੋਲ ਆ ਜਾਓ, ਆਫਿਸ ਆ ਜਾਓ, ਆਪਾਂ ਇਹਨੂੰ ਬੈਠ ਕੇ ਮਸਲੇ ਨੂੰ ਹੱਲ ਕਰੀਏ।
ਕਾਫੀ ਵੀਡੀਓ ਇੱਥੇ ਵਾਇਰਲ ਹੋਈ ਆ, ਇੱਟਾਂ ਰੋੜੇ ਵੀ ਚਲਾਏ ਗਏ ਆ। ਕੀ ਕਹਿਣਾ ਚਾਹੁੰਦੇ ਹੋ ਤੇ ਕੀ ਕੁਝ ਤੁਹਾਡੇ ਸਾਹਮਣੇ ਆਇਆ ਇੱਥੇ ਪਹੁੰਚ ਕੇ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਕੱਲ੍ਹ ਵੀਡੀਓ ਦੇਖੀ ਸੀ, ਮੇਰੇ ਧਿਆਨ ਦੇ ਵਿੱਚ ਇਹ ਵੀਡੀਓ ਆਈ ਸੀ ਵੀ ਇੱਕ ਬਟਾਲਾ ਦਾ ਪਿੰਡ ਜਿਹੜਾ ਤਲਵੰਡੀ ਆ, ਉਹਦੇ ਵਿੱਚ ਪਾਸਟਰ ਦਿਗਵਿਜੇ ਜੀ ਨੇ, ਇਹਨਾਂ ਦੇ ਘਰ ਦੇ ਅੰਦਰ ਆ ਕੇ ਕੁਝ ਲੋਕ ਪੱਥਰਬਾਜ਼ੀ ਕਰ ਰਹੇ ਨੇ ਔਰ ਬੱਚੇ ਬਹੁਤ ਜ਼ਿਆਦਾ ਰੋ ਰਹੇ ਨੇ, ਕੁਰਲਾ ਰਹੇ ਨੇ ਔਰ ਇੱਕ ਆਪਣੀ ਮਦਦ ਦੀ ਮੰਗ ਕਰ ਰਹੇ ਨੇ। ਜਦੋਂ ਵੀਡੀਓ ਮੇਰੇ ਕੋਲ ਆਈ ਔਰ ਮੈਨੂੰ ਕਾਫੀ ਮੇਰੇ ਮਾਈਨੋਰਟੀ ਕਮਿਸ਼ਨ ਦੇ ਵਿੱਚ ਕੰਪਲੇਂਟਾਂ ਵੀ ਆਈਆਂ, ਕਾਫੀ ਲੋਕਾਂ ਦੇ ਮੈਸੇਜ ਵੀ ਆਏ। ਸਾਡੇ ਐਸਐਮ ਰੰਧਾਵਾ ਜੀ ਨੇ ਇਹਨਾਂ ਦਾ, ਸਾਡੇ ਮੈਂਬਰ ਸਾਹਿਬਾਨ ਨੇ, ਗਿੱਲ ਸਾਹਿਬ, ਸਹੋਤਾ ਸਾਹਿਬ, ਇਹਨਾਂ ਦਾ ਸਾਰਿਆਂ ਦੇ ਮੈਨੂੰ ਫੋਨ ਆਏ ਤੇ ਅੱਜ ਮੈਂ ਇੱਥੇ ਸਖਤ ਨੋਟਿਸ ਲੈਂਦੇ ਹੋਏ ਇੱਥੇ ਅੱਜ ਮੈਂ ਆਇਆ ਵਾਂ ਔਰ ਮੇਰੇ ਨਾਲ ਇੱਥੇ ਸਾਡੇ ਡੀਐਸਪੀ ਸਾਹਿਬ ਵੀ ਆਏ ਨੇ, ਐਸਐਚਓ ਸਾਹਿਬ ਵੀ ਆਏ ਨੇ ਔਰ ਮੈਂ ਪ੍ਰਸ਼ਾਸਨ ਨੂੰ ਇਹ ਨਿਰਦੇਸ਼ ਦਿੱਤੇ ਨੇ ਵੀ ਜਿਨ੍ਹਾਂ ਨੇ ਵੀ ਇਹ ਘਟਨਾਕ੍ਰਮ ਕੀਤਾ ਵਾ, ਜਿਨ੍ਹਾਂ ਨੇ ਪਾਸਟਰ ਜੀ ਦੇ ਉੱਪਰ, ਜਿਨ੍ਹਾਂ ਦੇ ਪਰਿਵਾਰ ਦੇ ਉੱਪਰ ਪੱਥਰਬਾਜ਼ੀ ਕੀਤੀ ਆ, ਉਹਨਾਂ ਦੇ ਉੱਪਰ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ, ਕਿਉਂਕਿ ਅਸੀਂ ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਪਰਮੇਸ਼ਵਰ ਦੇ ਦਾਸ ਨੂੰ, ਕਿਸੇ ਵੀ ਧਰਮ ਦੇ ਆਗੂ ਨੂੰ ਆਪਣੀ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਵੇ, ਕਿਉਂਕਿ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਇਸੇ ਲਈ ਬਣਾਇਆ ਗਿਆ ਸੀ ਵੀ ਪੰਜਾਬ ਦੇ ਵਿੱਚ ਜਿਹੜੇ ਘੱਟ ਗਿਣਤੀ ਦੇ ਜਿਹੜੇ ਲੋਕ ਨੇ, ਉਹ ਚਾਹੇ ਈਸਾਈ ਨੇ, ਭਾਵੇਂ ਮੁਸਲਮਾਨ ਨੇ, ਭਾਵੇਂ ਜੈਨੀ ਨੇ, ਬੁੱਧੀ ਨੇ, ਪਾਰਸੀ ਨੇ, ਅਗਰ ਕਿਸੇ ਨੂੰ ਵੀ ਆਪਣੇ ਧਰਮ ਦੀ ਪ੍ਰੈਕਟਿਸ ਕਰਨ ਦੇ ਵਿੱਚ ਰੋਕਿਆ ਜਾਊਗਾ ਤੇ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਉਹ ਤੇ ਕਾਰਵਾਈ ਜ਼ਰੂਰ ਦੂਸਰੇ ਬੰਦਿਆਂ ਤੇ ਕਰੇਗਾ, ਕਿਉਂਕਿ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ ਵੀ ਕਿਸੇ ਵੀ ਧਰਮ ਦੇ ਬੰਦੇ ਨੂੰ ਆਪਣੇ ਧਰਮ ਦੀ ਪ੍ਰੈਕਟਿਸ ਕਰਨ 'ਚ ਡੱਕਿਆ ਜਾਵੇ। ਔਰ ਮਾਈਨੋਰਟੀ ਕਮਿਸ਼ਨ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਔਰ ਸੰਵਿਧਾਨ ਦੇ ਵੱਲੋਂ ਤਾਂ ਹੀ ਬਣਾਇਆ ਗਿਆ ਸੀ ਵੀ ਜਿਹੜੇ ਘੱਟ ਗਿਣਤੀ ਦੇ ਲੋਕ ਨੇ ਉਹਨਾਂ ਦੀ ਜਿਹੜੀ ਹੈ ਰੱਖਿਆ ਕੀਤੀ ਜਾਵੇ। ਔਰ ਅੱਜ ਉਸੇ ਤਹਿਤ ਹੀ ਮੈਂ ਇੱਥੇ ਪਹੁੰਚਿਆ ਵਾਂ ਔਰ ਮੈਂ ਪ੍ਰਸ਼ਾਸਨ ਨੂੰ ਨਿਰਦੇਸ਼ ਕਰਤੇ ਨੇ ਵੀ ਇਹਨਾਂ ਦੇ ਉੱਪਰ ਜਿਹੜੇ ਮੁਜਰਮ ਨੇ ਜਿਹੜੇ, ਜਿਨ੍ਹਾਂ ਨੇ ਇਹ ਘਟਨਾਕ੍ਰਮ ਦੇ ਵਿੱਚ ਅੰਜਾਮ ਜਿਨ੍ਹਾਂ ਨੇ ਦਿੱਤਾ ਵਾ, ਇੱਟ ਰੋੜਾ ਚਲਾਇਆ ਵਾ ਜਾਂ ਇਹ ਪਰਿਵਾਰ ਨੂੰ ਮਾਰਿਆ ਕੁੱਟਿਆ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਇਹਨਾਂ ਨੂੰ ਘਰ 'ਚ ਲੈ ਕੇ ਵੀ ਮਸਲਾ ਇੱਕ ਉੱਠਿਆ, ਘਰ ਚੋਂ ਵੀ ਇਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨਹੀਂ ਜੀ, ਮੈਂ ਦੇਖ ਲਿਆ, ਇਹਨਾਂ ਦੇ ਘਰ ਦੇ ਜਿਹੜੇ ਪੇਪਰ, ਇਹਨਾਂ ਦੇ ਘਰ ਦੇ ਪੇਪਰ ਇਹਨਾਂ ਦੇ ਨਾਮ ਤੇ ਆ ਔਰ ਜਿਨ੍ਹਾਂ ਨੇ ਇਹਨਾਂ ਨੂੰ ਇਹ ਜਗ੍ਹਾ ਦਾਨ ਕੀਤੀ ਆ, ਉਹਨਾਂ ਨੇ ਐਫੀਡੇਵਿਟ ਤੇ ਲਿਖ ਕੇ ਦਿੱਤਾ ਵਾ ਵੀ ਇਹ ਘਰ ਅਸੀਂ ਇਹਨਾਂ ਨੂੰ ਦਾਨ ਕਰ ਰਹੇ ਆ ਔਰ ਇਹ ਘਰ ਦੇ ਵਿੱਚ ਆਪਣੇ ਰਹਿਣਗੇ। ਮੈਂ ਡੀਐਸਪੀ ਸਾਹਿਬ ਨੂੰ ਇਹ ਨਿਰਦੇਸ਼ ਵੀ ਦਿੱਤੇ ਨੇ ਵੀ ਅਗਰ ਜੇ ਕੋਈ ਇਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚੋਂ ਕੱਢਦਾ ਵਾ ਜਾਂ ਇਹਨਾਂ ਨਾਲ ਮਾਰ ਕੁੱਟ ਕਰਦਾ ਵਾ, ਜਾਂ ਮੈਨੂੰ ਜਿੱਦਾਂ ਭੈਣ ਜੀ ਨੇ ਦੱਸਿਆ, ਬੱਚਿਆਂ ਨੇ ਦੱਸਿਆ ਵੀ ਅਸੀਂ ਬਾਜ਼ਾਰ ਜਾਂਦੇ ਆ, ਸਾਨੂੰ ਕੋਈ ਟਾਂਚਬਾਜ਼ੀ ਕਰਦੇ ਨੇ, ਸਾਨੂੰ ਬੈਡ ਜਿਹੜੇ ਕਮੈਂਟ ਕਰਦੇ ਨੇ ਜਾਂ ਸਾਨੂੰ ਮਾੜੀ ਸ਼ਬਦਾਵਲੀ ਯੂਜ਼ ਕਰਦੇ ਨੇ, ਅਗਰ ਕੋਈ ਇਹਨਾਂ ਦੇ ਉੱਪਰ ਕੋਈ ਇਦਾਂ ਦੀ ਕੋਈ ਗੱਲ ਕਰੇਗਾ, ਉਹਨਾਂ ਤੇ ਵੀ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਔਰ ਇਹਨਾਂ ਦਾ ਘਰ ਇਹਨਾਂ ਦੇ ਕੋਲ ਆ, ਆਪਣੇ ਘਰ ਦੇ ਵਿੱਚ ਬੈਠ ਕੇ ਚਰਚ ਲਗਾਉਣ, ਆਪਣੇ ਪਰਮੇਸ਼ਵਰ ਦਾ ਨਾਮ ਲੈਣ, ਕੋਈ ਵੀ ਇਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰੂਗਾ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ, ਕਿਉਂਕਿ ਲਗਾਤਾਰ ਹੀ ਐਸੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ, ਤਾਂ ਫਿਰ ਤੁਹਾਨੂੰ ਵੀ ਉਸੇ ਮੌਕੇ ਤੇ ਪਹੁੰਚਣਾ ਪੈਂਦਾ?
ਜੀ, ਮੈਂ ਸਾਰਿਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ, ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹ ਬਣਾ ਕੇ ਰੱਖਣੀ ਚਾਹੀਦੀ ਆ। ਆਪਾਂ ਸਾਰੇ ਹੀ ਉਸ ਪਰਮੇਸ਼ਵਰ, ਉਸ ਅਕਾਲ ਪੁਰਖ ਨੇ ਸਾਨੂੰ ਇਨਸਾਨ ਬਣਾਇਆ। ਸਭ ਤੋਂ ਪਹਿਲਾਂ ਤੇ ਸਾਨੂੰ ਇਨਸਾਨ ਬਣਾਇਆ ਗਿਆ, ਬਾਕੀ ਤੇ ਧਰਮ ਬਾਅਦ ਚੋਂ ਬਣੇ ਨੇ। ਤੇ ਆਪਾਂ ਸਾਰਿਆਂ ਨੂੰ ਪਿਆਰ ਕਰੀਏ, ਸਾਰਿਆਂ ਨੂੰ ਨਾਲ ਲੈ ਕੇ ਚੱਲੀਏ ਔਰ ਇੱਕ ਚੰਗਾ ਮੈਸੇਜ ਜਿਹੜਾ ਵਾ ਸਮਾਜ ਦੇ ਵਿੱਚ ਦਈਏ, ਕਿਉਂਕਿ ਜਦੋਂ ਇਦਾਂ ਦੇ ਕੰਮ ਹੁੰਦੇ ਨੇ, ਜਿਹੜੇ ਦੂਸਰੇ ਲੋਕ ਦੇਖਣ ਵਾਲੇ ਹੁੰਦੇ ਨੇ, ਉਹਨਾਂ ਦੇ ਉੱਪਰ ਬਹੁਤ ਜਿਹੜਾ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਵਾ ਔਰ ਬਹੁਤ ਜ਼ਿਆਦਾ ਡਰ ਦਾ ਮਾਹੌਲ ਬਣ ਜਾਂਦਾ ਵਾ, ਜਿਹਦੇ ਨਾਲ ਜਿਹੜਾ ਵਾ ਲੋਕ ਸਮਾਜ ਦੇ ਵਿੱਚ ਗਲਤ ਮੈਸੇਜ ਆ ਰਿਹਾ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਆਪਣੇ ਆਪਣੇ ਧਰਮ ਦੀ ਪ੍ਰੈਕਟਿਸ ਕਰੋ, ਆਪਣੇ ਆਪਣੇ ਧਰਮ ਦਾ। ਜੇ ਕੋਈ ਗੁਰਦੁਆਰੇ ਜਾਣਾ ਚਾਹੁੰਦਾ ਗੁਰਦੁਆਰੇ ਜਾਵੇ, ਜੇ ਕੋਈ ਮੰਦਿਰ ਜਾਣਾ ਚਾਹੁੰਦਾ ਮੰਦਿਰ ਜਾਵੇ, ਜੇ ਕੋਈ ਮਸਜਿਦ ਜਾਣਾ ਚਾਹੁੰਦਾ ਮਸਜਿਦ ਜਾਵੇ, ਜੇ ਕੋਈ ਚਰਚ ਜਾਣਾ ਚਾਹੁੰਦਾ ਚਰਚ ਜਾਵੇ। ਕਿਸੇ ਨੂੰ ਵੀ ਟਾਰਗੇਟ ਨਾ ਕੀਤਾ ਜਾਵੇ, ਕਿਸੇ ਨੂੰ ਵੀ ਤੰਗ ਪਰੇਸ਼ਾਨ ਨਾ ਕੀਤਾ ਜਾਵੇ। ਅਗਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਨੂੰ ਕੋਈ ਤੰਗ ਪਰੇਸ਼ਾਨ ਕਰੇਗਾ ਤੇ ਕਮਿਸ਼ਨ ਜਿਹੜਾ ਵਾ ਇਦਾਂ ਹੀ ਕਾਰਵਾਈ ਉਹ ਤੇ ਕਰਕੇ ਉਹਨਾਂ ਨੂੰ ਨੱਥ ਪਾਏਗਾ। ਧੰਨਵਾਦ।
ਪਰ ਇੱਥੇ ਦੇ ਗੌਰਵ ਜੀ, ਦੂਸਰੀ ਕਿਸੇ ਧਰਮ ਵੱਲੋਂ ਨਹੀਂ ਇਹਨਾਂ ਨੂੰ ਟਾਰਗੇਟ ਕੀਤਾ ਗਿਆ, ਇਹ ਆਪਣੇ ਧਰਮ ਦੇ ਵਿੱਚ ਇਹਨਾਂ ਦੀ ਖਿੱਚਾਤਾਣੀ ਚੱਲਣ ਡਈ।
ਨਹੀਂ ਜੀ, ਮੈਨੂੰ ਸਮਾਜ ਕੁਝ ਪਤਾ ਲੱਗਾ ਵੀ ਕੁਝ ਐਸਸੀ ਸਮਾਜ ਦੇ ਵੀ ਸਾਡੇ ਭੈਣ ਭਰਾ ਹੈਗੇ ਨੇ, ਕੁਝ ਹੋਰ ਸਮਾਜ ਤੋਂ ਵੀ ਜਿਹੜੇ ਲੜਾਈ ਝਗੜੇ ਦੇ ਵਿੱਚ ਹੈਗੇ ਸੀ। ਮੈਂ ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ ਆਪਸ ਵਿੱਚ ਪ੍ਰੇਮ ਦੇ ਨਾਲ, ਸ਼ਾਂਤੀ ਦੇ ਨਾਲ ਆਪਸ ਵਿੱਚ ਰਵੋ, ਕਿਉਂਕਿ ਅਸੀਂ ਸਾਰੇ ਇੱਕੋ ਹੀ, ਸਾਡਾ ਇੱਕੋ ਸਮਾਜ ਆ। ਮਜ਼ਹਬੀ ਸਿੱਖ ਪਰਿਵਾਰ ਵੀ ਸਾਡੇ ਆਪਣੇ ਪਰਿਵਾਰ ਨੇ, ਐਸਸੀ ਭਾਈਚਾਰਾ ਵੀ ਸਾਡਾ ਆਪਣਾ ਭਾਈਚਾਰਾ ਵਾ, ਵਾਲਮੀਕੀ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਈਸਾਈ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ। ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਵਾ, ਇੱਕ ਚੰਗਾ ਮੈਸੇਜ ਦੇਣਾ ਵਾ ਸਮਾਜ ਦੇ ਵਿੱਚ, ਜੋ ਸਾਡੀ ਆਪਸੀ ਭਾਈਚਾਰਕ ਜਿਹੜੀ ਸਾਂਝ ਆ ਉਹ ਬਣੀ ਰਵੇ। ਕਿਉਂਕਿ ਇਹ ਜਿਹੜਾ ਏਰੀਆ ਵਾ ਸਾਰਾ ਬਾਰਡਰ ਦਾ ਏਰੀਆ ਵਾ, ਇੱਥੇ ਤੇ ਅੱਗੇ ਹੀ ਆਪਾਂ ਦੇਖਦੇ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ ਉਹ ਸਾਡੇ ਸਮਾਜ ਨੂੰ ਖਰਾਬ ਕਰ ਰਹੀਆਂ ਵਾ, ਸਾਡੇ ਭਾਈਚਾਰੇ ਨੂੰ ਤੋੜਨਾ ਚਾਹੁੰਦੀਆਂ, ਸਾਂਝ ਨੂੰ। ਉਹ ਜਿਹੜੀਆਂ ਉਹਨਾਂ ਦੀ ਮਨਸ਼ਾ ਵਾ ਕਦੀ ਵੀ ਨਾ ਪੂਰੀ ਹੋਵੇ। ਇਸ ਕਰਕੇ ਆਪਣੀ ਭਾਈਚਾਰਕ ਸਾਂਝ ਸਾਨੂੰ ਬਣਾ ਕੇ ਰੱਖਣੀ ਚਾਹੀਦੀ ਹੈ। ਧੰਨਵਾਦ।
ਉਹਨਾਂ ਦੀ ਬਾਈਟ ਤੁਹਾਨੂੰ ਘਰ ਕੱਲ ਜੋ ਮਾਹੌਲ ਸੀ, ਜੋ ਵੀਡੀਓ ਦੇ ਵਿੱਚ ਦੇਖਿਆ ਗਿਆ, ਅੱਜ ਚੇਅਰਮੈਨ ਤੁਹਾਡੇ ਕੋਲ ਆਪ ਖੁਦ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਹੋ ਉਸ ਘਟਨਾ ਨੂੰ ਲੈ ਕੇ ਤੇ ਅੱਜ ਦੇ ਇਸ ਫੈਸਲੇ ਨੂੰ ਲੈ ਕੇ?
ਕੱਲ ਜਦੋਂ ਇਹ ਘਟਨਾ ਵਾਪਰੀ, ਜਦੋਂ ਇਹ ਹਮਲਾ ਅਚਾਨਕ ਹੋਇਆ, ਮੈਂ ਬਹੁਤ ਡਰ ਗਈ ਸੀ, ਸਹਿਮੀ ਸੀ। ਪਰ ਜਦੋਂ ਅੱਜ ਚੇਅਰਮੈਨ ਸਾਹਿਬ ਆਏ ਨੇ, ਸਾਨੂੰ ਬਹੁਤ ਜ਼ਿਆਦਾ ਤਸੱਲੀ ਮਿਲੀ ਹੈ ਤੇ ਅਸੀਂ ਬਹੁਤ ਮਤਲਬ ਫੀਲ ਕਰ ਰਹੇ ਕਿ ਹੁਣ ਅਸੀਂ ਸੇਫ ਆ, ਮਤਲਬ ਹੁਣ ਕੋਈ ਡਰ ਜਿਹਾ ਨਹੀਂ ਰਿਹਾ ਮਨ ਵਿੱਚ ਉਹਨਾਂ ਦੇ ਆਉਣ ਤੋਂ ਬਾਅਦ।
ਕੀ ਘਟਨਾ ਕੀ ਸਾਰੀ ਉਹ ਵਾਪਰੀ ਸੀ, ਜਦੋਂ ਤੁਸੀਂ ਵੀਡੀਓ ਵੀ ਵਾਇਰਲ ਕੀਤੀ, ਤੁਸੀਂ ਖੁਦ ਬੋਲ ਰਹੇ ਹੋ, ਕੀ ਸਾਰੀ ਘਟਨਾ ਸੀ?
ਐਕਚੁਅਲੀ ਕੱਲ ਮੇਰੇ ਪਾਪਾ ਗਏ ਸੀ ਵਡਾਲਾ ਗ੍ਰੰਥੀਆਂ ਦੁੱਧ ਲੈਣ ਗਏ ਸੀ ਤੇ ਇਹ ਇਕੱਲੇ ਗਏ ਸੀ ਤੇ ਜਦੋਂ ਇਹ ਉਧਰੋਂ ਆਏ ਤੇ ਇਹ ਜਨਕ ਰਾਜ, ਚਰਨਜੀਤ ਤੇ ਉਹਨਾਂ ਦੇ ਹੋਰ ਕੁਝ ਬੰਦਿਆਂ ਨੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਉੱਥੇ ਹੀ ਢੋਣ ਦੀ ਕੋਸ਼ਿਸ਼ ਕੀਤੀ ਤੇ ਪਰ ਇਹਨਾਂ ਨੇ ਸਕੂਟੀ ਦੀ ਰੇਸ ਕਰਕੇ ਘਰ ਤੱਕ ਚਿੱਲਾਉਂਦੇ ਆਏ ਕਿ ਮੈਨੂੰ ਬਚਾਓ, ਮੈਨੂੰ ਬਚਾਓ। ਤੇ ਇਸ ਇਸ ਪੂਰੇ ਮਤਲਬ ਵੇਖ ਕੇ ਮੈਂ ਬਾਹਰ ਨਿਕਲੀ, ਸੁਣਿਆ ਮੈਂ ਤੇ ਦੇਖਿਆ ਉਹਦਾ ਮਾਹੌਲ, ਤੇ ਮੈਂ ਜਲਦੀ ਮਤਲਬ ਵੀਡੀਓ ਬਣਾਉਣੀ ਸ਼ੁਰੂ ਕੀਤੀ। ਤੇ ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਉਹਨਾਂ ਨੇ ਕੈਮਰਾ ਦੇਖਦਿਆਂ ਹੀ ਸਾਡੇ ਤੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਕਿਹਾ, ਤੂੰ ਕਾਹਦੇ ਤੋਂ ਵੀਡੀਓ ਤੇ ਬਣਾਉਣ ਡਈ ਆ? ਤੇ ਇਸ ਕਰਕੇ ਤੇ ਜਦੋਂ ਉਹਨਾਂ ਨੇ ਪੱਥਰਬਾਜ਼ੀ ਕਰਨੀ ਸ਼ੁਰੂ ਕਰਤੀ ਤੇ ਫਿਰ ਮੈਂ ਮਤਲਬ ਵੀਡੀਓ ਬੰਦ ਕਰਕੇ ਤੇ ਅੰਦਰ ਚਲੀ ਗਈ। ਇਸ ਸਾਰੀ ਚੀਜ਼ਾਂ ਨੂੰ ਵੇਖ ਕੇ ਮਤਲਬ ਮੈਂ ਬਹੁਤ ਡਰ ਗਈ ਸੀ, ਤਾਂ ਕਰਕੇ ਮਤਲਬ ਰੋ ਰਹੀ ਸੀ।
ਅੱਜ ਚੇਅਰਮੈਨ ਸਾਹਿਬ ਪਹੁੰਚੇ ਆ, ਬਟਾਲਾ ਪੁਲਿਸ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਆ। ਅੱਜ ਤੁਹਾਨੂੰ ਹੌਸਲਾ ਹੈਗਾ ਕਿ ਤੁਹਾਡੇ ਨਾਲ ਕੋਈ ਖੜਾ ਆ ਕੇ?
ਹਾਂਜੀ, ਬਿਲਕੁਲ। ਮੈਂ ਹੁਣ ਕੋਈ ਮਨ 'ਚ ਡਰ ਨਹੀਂ ਰਿਹਾ। ਹੁਣ ਮੈਂ ਮਤਲਬ ਆਪਣੇ ਆਪ ਨੂੰ ਤੇ ਫੀਲ ਕਰਦੀ ਹਾਂ ਕਿ ਮਤਲਬ ਮੇਰੀ ਪੂਰੀ ਫੈਮਿਲੀ ਹੁਣ ਸੇਫ ਆ।